ਦੇਖੋ ਜੀ, ਇਹ ਜਿਹੜਾ ਨਾ ਬੜੀ ਨਾਕਾਮੀ ਹੈ ਸਰਕਾਰ ਦੀ।
ਟ੍ਰੇਨ ਵੀ ਭਾਗਦੀ ਆ।
ਪਿਛਲੀ ਵਾਰੀ ਵੀ ਅੱਜ ਇੱਥੋਂ ਜਿਹੜੀ ਆ ਇਹ ਨਹਿਰ ਟੁੱਟੀ ਤੇ ਬੜਾ ਲੋਕਾਂ ਦਾ ਨੁਕਸਾਨ ਹੋਇਆ। ਉਹ ਇਸ ਵਾਰੀ ਵੀ ਆ ਜਿਹੜਾ ਜਿਸ ਤਰੀਕੇ ਦੇ ਨਾਲ ਇਹ ਪਾਣੀ ਰੁੜ ਰਿਹਾ ਵਾ, ਲਾਗੇ ਪੈਲੀਆਂ ਜਿੰਨੇ ਘਰ ਆ ਉਹ ਡੁੱਬ ਡੁੱਬ ਚੱਲੇ ਆ ਤੇ ਬਹੁਤ ਲੋਕਾਂ ਦਾ, ਜ਼ਿਮੀਂਦਾਰਾਂ ਦਾ ਔਰ ਆਮ ਮਜ਼ਦੂਰਾਂ ਦਾ ਬੜਾ ਨੁਕਸਾਨ ਹੋ ਰਿਹਾ। ਮੈਂ ਸਰਕਾਰ ਨੂੰ ਕਹੂੰਗਾ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਇਹਨੂੰ ਰੋਕਣਾ ਚਾਹੀਦਾ ਪਾਣੀ ਨੂੰ, ਔਰ ਐਸਡੀਐਮ ਸਾਹਿਬ, ਡੀਸੀ ਸਾਹਿਬ ਨੂੰ ਵੀ ਇੱਥੇ ਪਹੁੰਚਣਾ ਚਾਹੀਦਾ ਸੀ। ਅਜੇ ਤੱਕ ਕੋਈ ਜਿਹੜਾ ਮੁਲਾਜ਼ਮ, ਕੋਈ ਅਫਸਰ, ਜਿਹੜੀ ਸਰਕਾਰੀ ਕੋਈ ਮੁਲਾਜ਼ਮ ਨਹੀਂ ਇੱਥੇ ਤੱਕ ਪਹੁੰਚਿਆ, ਕਿਉਂਕਿ ਬੜਾ ਜ਼ਿਆਦਾ ਨੁਕਸਾਨ ਹੋ ਰਿਹਾ। ਔਰ ਇਹ ਜਿਹੜਾ ਵਾ ਬੜਾ ਮਾੜੀ ਗੱਲ ਹੈ, ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀ ਪਹਿਲਾਂ ਹੀ। ਅਗਰ ਪਹਿਲਾਂ ਨਹੀਂ ਦਿੱਤਾ ਤੇ ਅੱਜ ਹੀ ਇਸ ਗੱਲ ਤੇ ਜ਼ਰੂਰੀ ਧਿਆਨ ਦੇ ਕੇ ਇਹਨੂੰ ਬੰਦ ਕਰਨਾ ਚਾਹੀਦਾ।
ਕਿੰਨੇ ਕੁ ਨੁਕਸਾਨ ਵੇਖਿਆ ਜਾਵੇ ਤਾਂ ਹੋ ਰਿਹਾ?
ਜੋ ਹਾਲਾਤ ਪੈਦਾ ਹੋਏ, ਪੰਜਾਂ ਸੱਤਾਂ ਪਿੰਡਾਂ ਦਾ ਲਾਗੇ ਨੁਕਸਾਨ ਜਿਹੜਾ ਬੜਾ ਕਰੋੜਾਂ ਰੁਪਈਆਂ ਦਾ ਨੁਕਸਾਨ ਜਿਹੜਾ ਹੋਣ ਦੀ ਸੰਭਾਵਨਾ ਵਾ। ਝੋਨੇ ਲੋਕਾਂ ਦੇ ਡੁੱਬਣ ਡਏ ਆ, ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਚਲਾ ਗਿਆ ਵਾ, ਔਰ ਲੋਕੀ ਜਿਹੜੇ ਘਰਾਂ ਤੋਂ ਬਾਹਰ ਜਿਹੜੇ ਆ, ਉਹ ਲੋਕੀ ਬਾਹਰ ਆਣ ਕੇ ਖਲੋਤੇ ਹੋਏ।
ਨਹਿਰ ਦੇ ਕੋਲੇ ਗਏ, ਕਿੱਦਾਂ ਦੇ ਹਾਲਾਤ?
ਹਾਂਜੀ ਭਾਈ, ਮੈਂ ਤੇ ਕੋਲੇ ਜਾ ਕੇ ਵੇਖ ਕੇ ਆਇਆ, ਉਹ ਬੰਦਿਆਂ ਦੇ ਹੱਥ ਵੱਸ ਦੀ ਖੇਡ ਹੈ ਨਹੀਂਗੀ।
ਅੱਛਾ ਜੀ।
ਉਹ ਕਾਫੀ ਤਗੜੀ ਢਿੱਗ ਪੈ ਚੁੱਕੀ ਆ।
ਕੀ ਕਹਿੰਦੇ ਨੇ, ਹੁਣੇ ਖੁਰੀ ਹੈ ਕਿ ਪਹਿਲਾਂ ਥੋੜੀ ਥੋੜੀ ਖੁਰਦੀ ਹੈ ਜੀ?
ਮਤਲਬ ਥੋੜੀ ਥੋੜੀ, ਜੋ ਮੈਂ ਪਹਿਲਾਂ ਇੱਥੋਂ ਹੀ ਆੜਾ ਪਾਣੀ ਜਿਹੜਾ ਤੁਸੀਂ ਵੇਖਣ ਦੇ, ਪਹਿਲਾਂ ਥੋੜਾ ਸੀ ਤੇ ਵੇਖਦਾ ਵੇਖਦਾ ਇੰਨਾ ਹੋ ਗਿਆ। ਜਦੋਂ ਮਤਲਬ ਪਹਿਲਾਂ ਮੈਂ ਆਇਆ ਇੱਥੇ ਥੋੜਾ ਹੀ ਪਾਣੀ, ਜਦੋਂ ਆਪੀ ਉਧਰ ਨੂੰ ਗਏ ਆ ਤੇ ਉਸ ਤੋਂ ਬਾਅਦ ਆ ਕੀ ਆ ਵੀ ਉਹ ਢਿੱਗ ਖੁਰ ਗਈ ਬਹੁਤ ਜ਼ਿਆਦੀ, ਤੇ ਖੁਰਦਿਆਂ ਖੁਰਦਿਆਂ ਵਾਪਸ ਆਏ ਆ ਤੇ ਪਾਣੀ ਇੱਥੇ ਪੂਰਾ ਚੜ ਗਿਆ ਵਾ।
ਕੀ ਕਹਿ ਸਕਦੇ, ਕਿੰਨਾ ਕੁ ਨੁਕਸਾਨ ਹੋ ਸਕਦਾ ਜੇ ਰੋਡ ਵੀ ਬਲੌਕ ਹੋ ਸਕਦਾ ਜੇ ਪਾਣੀ ਜ਼ਿਆਦਾ ਪੱਧਰ ਜ਼ਿਆਦਾ ਵੱਧ ਚੁੱਕਾ?
ਇਹਦੇ ਸੜਕ ਦੇ ਥੱਲੇ ਦੀ ਨਿਕਾਸ ਹੈਗਾ, ਚਲੋ ਬਚਾਅ ਵਾ। ਸੜਕ ਦੇ ਥੱਲੇ ਨਿਕਾਸ ਨਾ ਹੋਵੇ ਤੇ ਇਹ ਸੜਕ ਤੇ ਪਾਣੀ ਆ ਜਾਣਾ, ਸੜਕ ਹੀ ਬਲੌਕ ਹੋ ਜਾਣੀ।
ਬਲੌਕ ਹੋ ਜਾਣੀ।
ਹਾਂਜੀ, ਕਾਫੀ ਪਿੰਡ ਜੁੜਦੇ ਆ।
ਕਾਫੀ ਪਿੰਡ ਜੁੜਦੇ ਆ ਨਾਲ,
ਇੱਧਰ ਪਿੱਛੇ ਡੁੱਬਗੜ੍ਹ ਆ, ਅੱਗੇ ਨੀਵਾਂ ਵਾ ਪਿੰਡ ਜਿਹੜਾ ਡੁੱਬਗੜ੍ਹ, ਅੱਗੇ ਨੀਵਾਂ, ਉਧਰ ਨੂੰ ਪਾਣੀ ਹੋਣੇ ਜਾਣ ਡਿਆ, ਨਿਕਾਸ ਸਾਰਾ ਉਧਰ ਆ। ਇਹਦਾ ਤੇ ਇਹੋ ਵੀ ਛੇਤੀ ਛੇਤੀ ਕੋਈ ਪ੍ਰਬੰਧ ਕੀਤਾ ਜਾਵੇ। ਪਾਣੀ ਅੱਗੇ ਜ਼ੋਰ ਹੈ ਕਿਸੇ ਦਾ ਨਹੀਂ ਆ। ਸੋ ਹੁਣ ਜਿਸ ਤਰੀਕੇ ਨਾਲ ਤੁਸੀਂ ਦੇਖ ਹੀ ਸਕਦੇ ਜੇ, ਢਿੱਗ ਵਧਣੀ ਆ ਜੇ ਕੋਈ ਪ੍ਰਬੰਧ ਨਾ ਕੀਤਾ। ਉੱਥੇ ਇੱਕ ਰੁੱਖ ਡਿੱਗਾ ਜਿਹੜਾ ਜਿਹਨਾਂ ਪਾਣੀ ਕੱਟ ਕੱਟ ਕੇ ਇਹਨੂੰ ਆਉਣ ਡਿਆ।
ਘਟ ਕੇ ਜਾ ਰਿਹਾ। ਪਰ ਵੇਖਿਆ ਜਾਵੇ ਕਿ ਨਹਿਰ ਦਾ ਮਾਪ ਜਿਹੜਾ ਲੈਵਲ ਉਹ ਵੀ ਮਾਪਿਆ ਜਾਵੇ ਤਾਂ ਉਹ ਵੀ ਫੁੱਲ ਚੱਲਦੀ ਪਈ ਹੈ, ਪਰ ਇੱਧਰ
ਹਾਂਜੀ, ਉਹ ਵੀ ਫੁੱਲ ਚੱਲਦੀ ਪਈ, ਫੁੱਲ ਚੱਲਦੀ ਪਈ।
ਨਿਸ਼ਾਨ ਸਿੰਘ ਜੀ।
ਕਾਮਰੇਡ ਸਾਹਿਬ, ਕਿਵੇਂ ਵੇਖ ਰਹੇ ਹੋ ਪਾਣੀ ਜਿਹੜਾ ਟੁੱਟ ਚੁੱਕਾ, ਕਿ ਹੁਣੇ ਟੁੱਟਾ ਹੈ ਕਿ ਪਹਿਲਾਂ ਥੋੜਾ ਥੋੜਾ ਟੁੱਟਦਾ ਸੀ?
ਇਹ ਜੀ ਲਗਭਗ 2 ਘੰਟੇ ਪਹਿਲਾਂ ਪਾਣੀ ਟੁੱਟ ਚੁੱਕਾ, 2 ਘੰਟੇ।
ਪ੍ਰਸ਼ਾਸਨ ਕਿੱਥੇ ਗਿਆ?
ਪ੍ਰਸ਼ਾਸਨ ਦੇ ਮੁਲਾਜ਼ਮ ਤਿੰਨ ਚਾਰ ਹੈਗੇ ਆ, ਵਿਚਾਰੇ ਭੱਜੇ ਫਿਰਦੇ ਆ, ਘਰ ਗਏ ਆ। ਆ ਮੁੰਡੇ ਜਗਤਾਰ ਹੁਣੀ ਆਏ ਆ, 30 30 40 40 ਤੋੜੇ ਲੈ ਕੇ ਆਏ ਆ, ਪਰ ਇਹ ਕੰਮ ਹਜ਼ਾਰਾਂ ਤੋੜੇ ਵਾਲਾ ਵਾ, ਕੋਈ 50 100 ਤੋੜੇ ਵਾਲਾ ਕੰਮ ਨਹੀਂ।
ਇਹ ਪ੍ਰਸ਼ਾਸਨ ਦਾ ਕੰਮ ਕਿ ਲੋਕਾਂ ਦਾ ਕੰਮ ਆ?
ਚਲੋ ਪ੍ਰਸ਼ਾਸਨ ਤੇ ਆਪਣੇ ਹੈ ਹੀ ਨਹੀਂ ਪਹਿਲਾਂ ਤੋਂ ਹੀ, ਜੇ ਹੋਵੇ ਤੇ ਫਿਰ ਕੰਮ ਹੁੰਦਾ ਕਿਉਂ? ਕੋਈ ਨਿਗਰਾਨੀ ਨਾ ਕਰਦੇ? ਨਰੇਗਾ ਦੇ ਵਿੱਚ ਕੰਮ ਚੱਲਿਆ, ਮਜ਼ਦੂਰਾਂ ਨੂੰ ਉਠਾਉਂਦੇ, ਇੱਥੇ ਸਾਫ਼ ਕਰਦੇ ਇਹਨੂੰ, ਆਪੇ ਜਿੱਥੇ ਕੋਈ ਮਿੱਟੀ ਪੈਣੀ ਮਿੱਟੀ ਪਾਉਂਦੇ।
ਪਰ ਵੇਖਿਆ ਜਾਵੇ ਤਾਂ ਅੱਜ ਕੱਲ ਤੇ ਮਸ਼ੀਨਰੀ ਦਾ ਯੁੱਗ ਹੀ ਬਹੁਤ ਹੈ ਜੇ ਗੱਲ ਕਰੀਏ ਤੇ।
ਬਿਲਕੁਲ, ਜਿਨ੍ਹਾਂ ਨੇ ਮਸ਼ੀਨਰੀਆਂ ਇਹਨਾਂ ਰੱਖੀਆਂ ਰੇਤਾ ਕੱਢਣ ਵਾਸਤੇ, ਦਰਿਆ ਦੇ ਵਿੱਚੋਂ ਪੋਬਲੈਨਾਂ ਲਾਈਆਂ ਵਾ, ਇਹ ਜਿਹੜੀ ਨਹਿਰ ਬੰਦ ਕਰਨ ਵਾਸਤੇ ਇੱਥੇ ਕੋਈ ਮਸ਼ੀਨਰੀ ਨਹੀਂ ਹੈਗੀ।
ਪ੍ਰਸ਼ਾਸਨ ਤੇ ਦਾਅਵਾ ਕਰ ਰਿਹਾ ਕਿ ਇੱਥੇ ਮੁਲਾਜ਼ਮ ਭੇਜੇ ਗਏ ਆ ਬੋਰੇ ਲੈ ਕੇ, ਜੀਸੀਬੀ ਕੁਝ ਹੈਗਾ।
ਮੁਲਾਜ਼ਮ ਤਿੰਨ ਜਾਂ ਚਾਰ ਇੱਥੇ ਆਏ ਆ, ਉਹ ਨਹੀਂ ਪਹੁੰਚੇ। ਅਸੀਂ ਪੰਜ ਛੇ ਬੰਦੇ ਧਿਆਨਪੁਰ ਦੇ ਨਹਿਰ ਤੇ ਪਹੁੰਚ ਗਏ ਆ। ਸਾਡੇ ਕੋਲ ਵੀਡੀਓ ਦੀ ਬਣੀ ਆ, ਇਹਨਾਂ ਮੁੰਡਿਆਂ ਨੇ ਬਣਾਈ ਆ।
ਤੇ ਜਾ ਕੇ ਤੇ ਉਹ ਪਾਣੀ ਜਿਹੜਾ ਵੇਖਿਆ, ਉਹ ਜਿੱਦਾਂ ਘਰਾਟਾਂ ਵਾਲੀ ਨਹਿਰ ਦਾ ਪਾਣੀ ਉੱਬਲਦਾ ਨਾ, ਏਦਾਂ ਪਾਣੀ ਠਾਹ ਨੂੰ ਵੱਜ ਕੇ ਤਾਂਹ ਨੂੰ ਪਾਣੀ ਜਾਂਦਾ।
ਪਰ ਕਹਿ ਰਹੇ ਕਿ ਜੇਸੀਬੀ ਵੀ ਭੇਜੀ ਗਈ, ਮਸ਼ੀਨਰੀ ਵੀ ਭੇਜੀ
ਅਜੇ ਤੱਕ ਕੁਛ ਨਹੀਂ ਆਇਆ, ਕੋਈ ਗੱਲਬਾਤ ਨਹੀਂ ਆ, ਸਿਰਫ ਗੱਲਾਂ ਹੀ ਆ, ਹੋਰ ਕੋਈ ਨਹੀਂ।
ਗਈ।
ਇੱਕ ਇੱਥੇ ਕੋਈ ਐਮਐਲਏ ਸਾਹਿਬ ਆਏ ਆ, ਕੋਈ ਫੋਟੋਆਂ ਖਿਚਾਉਣ ਵਾਲੇ ਭਲਾਈਪੁਰ ਸਾਹਿਬ ਇੱਥੇ ਛਤੜੀ ਲੈ ਕੇ ਬੈਠੇ ਆ, ਉਹ ਪਹੁੰਚਾ ਗੱਲਾਂ। ਅਜੇ ਤੱਕ ਹੋਰ ਇੱਥੇ ਕੋਈ ਉਹ ਵੀ ਮੇਰੇ ਨੂੰ ਚੱਲਿਆ ਕਾਰਤੂਸ ਆ। ਜਿੱਦਾਂ ਮੈਂ ਸਾਬਕਾ ਸਰਪੰਚ ਵਾਂ, ਉਹ ਸਾਬਕਾ ਐਮਐਲਏ ਆ। ਮੌਜੂਦਾ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਪਹੁੰਚਿਆ ਇੱਥੇ।
ਕੀ ਕਹਿਣਾ, ਪਰ ਜਿਹੜਾ ਐਕਸ ਐਮਐਲਏ ਉਹ ਤੇ ਪਹੁੰਚਿਆ, ਪਰ ਮੌਜੂਦਾ ਕਿੱਥੇ ਗਏ ਆ?
ਮੌਜੂਦਾ ਉਹ ਆਪਣੀ ਕੋਠੀ ਰਿਪੇਅਰ ਕਰਾਉਂਦੇ ਆ, ਉਹਨੇ ਦੋਵਾਂ ਕਿੱਲਿਆਂ 'ਚ ਮਕਾਨ ਸ਼ੁਰੂ ਕੀਤਾ, ਉਹ ਡਿਆ ਕੰਮ ਕਰਨ।
ਅਸੀਂ ਪਿਛਲੀ ਵਾਰੀ ਵੀ ਇਹਨਾਂ ਨਹਿਰ ਮਹਿਕਮੇ ਦੀਆਂ ਮਿੰਨਤਾਂ ਕੱਢੀਆਂ ਸੀ। ਇੱਥੋਂ ਨਹਿਰ ਟੁੱਟੀ ਪਿਛਲੇ ਸਾਲ ਵੀ, ਮੇਰੇ ਕੋਲ ਵੀਡੀਓ ਪਈਆਂ ਨੇ ਇਹ ਨਹਿਰ ਦੀਆਂ। ਤੇ ਇੱਥੇ ਕਿਸੇ ਨੇ ਲਾਪਰਵਾਹੀ, ਕੋਈ ਇੱਥੇ ਆਇਆ ਨਹੀਂ। ਮਾੜਾ ਮੋਟਾ ਜਿਹਾ ਇਹਨਾਂ ਨੇ ਟੋਕਰੀਆਂ ਨਾਲ ਮਿੱਟੀ ਮੁੱਟੀ ਪਾ ਕੇ ਉਹਨੂੰ ਮਾੜੀ ਬੰਨੀ ਆ ਤੇ ਨਹਿਰ ਦੇ ਤੇ ਪਰਲੀ ਟੁੱਟੀ ਪਿਛਲੇ ਸਾਲ ਵੀ। ਤੇ ਇਹ ਮਹਿਕਮੇ ਦਾ ਅੱਜ ਵੀ ਅਸੀਂ ਗਏ ਆ, ਉੱਥੇ ਕੋਈ ਅਫਸਰ ਨਹੀਂ, ਕੋਈ ਉੱਥੇ ਇਹਨਾਂ ਦਾ ਹੈ ਨਹੀਂ ਗਾ। ਮੈਂ ਜਾ ਕੇ ਉਹਨਾਂ ਨੂੰ ਮੈਂ ਚੌਸ ਕੀਤਾ, ਮੈਂ ਕਿਹਾ ਵੀ ਨਹਿਰ ਟੁੱਟ ਗਈ ਜੇ, ਆ ਕੇ ਪਾਣੀ ਦਾ ਵੇਖੋ, ਪਾਣੀ ਤਾਂ ਕੱਢੋ। ਇੱਥੇ ਉਹ ਜਿਹੜਾ ਗੇਜ ਲੀਡਰ ਆ, ਜਿਹੜਾ ਨਹਿਰ ਤੋਂ ਪਾਣੀ ਛੱਡਦਾ ਵਾ ਗਾਂਹ, ਉਹ ਕਹਿੰਦਾ, ਪੁੱਛਿਆ, ਉਹ ਕਹਿੰਦਾ ਵੀ ਇਹ ਛੁੱਟੀ ਤੇ ਅੱਜ, ਉਹ ਇੱਥੇ ਹੈ ਨਹੀਂਗਾ। ਉਹਦਾ ਕੋਈ ਸਹੁਰਾ ਮਰ ਗਿਆ ਵਾ ਕਿੱਦਾਂ ਵਾ, ਉਹਨੇ ਗਾੜੀਆਂ ਦਰ ਨਹੀਂ ਇਹਨਾਂ ਨੇ ਖੋਲੇ, ਉਹਦੀ ਵਜ੍ਹਾ ਨਾਲ ਨਹਿਰ ਟੁੱਟੀ ਇੱਥੋਂ ਜੀ।
ਹੁਣ ਉੱਚ ਅਧਿਕਾਰੀਆਂ ਦਾ ਕਹਿਣਾ ਹੈਗਾ ਆ ਕਿ ਗੱਲ ਕੀਤੀ ਸੀ, ਇੱਕ ਰਾਬਤਾ ਕੀਤਾ ਸੀ ਮੋਬਾਈਲ ਤੇ, ਪਰ ਉਹ ਕਹਿ ਰਹੇ ਕਿ ਅਸੀਂ ਜੀਸੀਬੀ ਤੇ ਬੋਰੇ ਭਰਨ ਵਾਲੇ ਭੇਜ ਦਿੱਤੇ, ਕੋਈ ਆਇਆ ਹੁਣ ਤੱਕ?
ਕੋਈ ਨਹੀਂ ਆਇਆ ਜੀ, ਕੋਈ ਜੇਸੀਬੀ ਆਈ ਨਹੀਂ, ਕੋਈ ਬੋਰਾ ਨਹੀਂ ਆਇਆ। ਵੇਖੋ ਤੁਸੀਂ ਆ ਕਿੰਨੀ ਪਬਲਿਕ ਹੈ ਬੰਨੇ, ਵੇਖੋ, ਮਾਰੋ ਧਿਆਨ। ਇਹ 7 8 10 ਪਿੰਡ ਦੇ ਤਬਾਹੀ ਕਰ ਦੇਣੀ ਜੇ ਇਹ ਨਹਿਰ ਦੇ, ਜੇ ਅੱਜ ਰਾਤ ਪਾਣੀ ਨਾ ਬੰਦ ਹੋਇਆ ਤੇ ਇਹ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਣਾ ਸਾਡਾ। ਤੇ ਵੇਖੋ, ਅਸੀਂ ਤਾਂ ਸਾਡੇ ਨਿਆਣੇ ਨਿੱਕੇ ਨਿੱਕੇ ਵਿੱਚ ਡੁੱਬਣ ਜਾਣੇ ਆ, ਜਿਹੜੇ ਹਿਸਾਬ ਨਾਲ ਅਸੀਂ ਵੇਖਣ ਡਏ ਵੀ ਕਿੰਨਾ ਪਾਣੀ, ਕਿੱਦਾਂ ਅਸੀਂ ਘਰਾਂ ਦੇ ਘਰ ਸਾਡੇ ਡੁੱਬ ਜਾਣੇ ਤੇ ਝੋਨੇ।
ਕਿੰਨੇ ਏਕੜ ਫਸਲ ਕਹਿ ਸਕਦੇ ਆ ਮੌਜੂਦ ਹੈ ਇੱਥੇ?
ਇੱਥੇ ਪੰਜ ਸੱਤ ਪਿੰਡਾਂ ਦੀ ਫਸਲ, ਝੋਨਾ ਕਿਸੇ ਦਾ ਇੱਥੇ ਪੱਠੇ ਆ ਇੱਥੇ ਲਾਗੇ ਸਾਗੇ ਆ, ਜੋ ਵੀ ਆਪਣਾ ਜਿੰਨਾ ਵੀ ਸਾਰਾ ਘਰਾਂ ਦਾ ਹੈਗਾ ਵਾ ਸਾਰਾ ਹੀ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਜੀ ਹੋਣਾ ਵਾ।
ਤੁਸੀਂ ਪਹਿਲਾਂ ਵੀ ਦੱਸ ਰਹੇ ਕਿ ਪਿਛਲੇ ਸਾਲ ਵੀ ਹੋਇਆ ਸੀ ਨੁਕਸਾਨ, ਉਸ ਤੋਂ ਬਾਅਦ ਕੋਈ ਪ੍ਰਬੰਧ ਕੀਤੇ ਪ੍ਰਸ਼ਾਸਨ ਨੇ?
ਪਿਛਲੇ ਸਾਲ ਇੱਥੇ ਇਹ ਨਹਿਰ ਟੁੱਟੀ, ਇੱਥੋਂ ਟੁੱਟੀ ਆ। ਇੱਥੇ ਇੱਕ ਜਿਹੜਾ ਨਹਿਰ ਛੱਡਦਾ ਵਾ ਗੇਜ ਰੀਡਰ ਸੁਖਦੇਵ ਸਿੰਘ ਆ, ਉਹ ਦੁਪਹਿਰੇ ਸੁੱਤਾ ਸੀ, ਉਹਨੂੰ ਜਾ ਕੇ ਅਸੀਂ ਜਗਾਇਆ।
ਗੇਜ ਰੀਡਰ ਜਾਂ ਗੇਟਮੈਨ ਕਹਿ ਦਿੰਦੇ।
ਅਸੀਂ ਆ ਕੇ ਜਾ ਕੇ ਨਹਿਰ ਖਲਾਈ ਤੇ ਫੇਰ ਜਾ ਕੇ ਨਹਿਰ ਇੱਥੋਂ ਮਾੜੀ ਮੋਟੀ ਜਿਹੀ ਉਹਨਾਂ ਮਿੱਟੀ ਪਾ ਕੇ ਬੱਧੀ ਆ। ਮੈਂ ਇਹ ਨਹਿਰ ਦੀਆਂ ਵੀਡੀਓ ਐਕਸ਼ਨ ਸਾਹਿਬ ਨੂੰ ਵੀ ਪਾਈਆਂ ਵਾ ਕਿ ਐਕਸ਼ਨ ਸਾਹਿਬ ਆ ਵੇਖੋ ਅਫਸਰ, ਇਹਨਾਂ ਨੇ ਉੱਪਰਲੇ ਅਫਸਰਾਂ ਨੂੰ ਪਾਈਆਂ ਵੀ ਇਹ ਨਹਿਰ ਇੱਥੋਂ ਗਾਂਹ ਵੀ ਜਿਹੜੀ ਪਹਿਲੀ ਟੁੱਟ ਗਈ ਆ, ਹੁਣ ਗਾਂਹ ਇਹਨੂੰ ਬੰਨ ਕੇ ਗਾਂਹ ਸਾਡਾ ਨੁਕਸਾਨ ਨਾ ਹੋਵੇ।
ਓਕੇ। ਕੀ ਕਹਿ ਸਕਦੇ ਆ ਕਿ ਫਿਰ ਵੀ ਕੋਈ ਜੂੰ ਨਹੀਂ ਸਰਕੀ ਪ੍ਰਸ਼ਾਸਨ ਅਧਿਕਾਰੀਆਂ ਦੇ ਉੱਪਰ?
ਜੂੰ ਵੇਖੋ ਤੁਸੀਂ ਵੇਖ ਲਿਆ ਕਿੰਨੀ ਕੁ ਜੂੰ ਸਰਕੀ ਆ। ਜੇ ਗਾਂਹ ਨੂੰ ਗੇਟ ਖੋਲ੍ਹੇ ਹੁੰਦੇ, ਸਾਡਾ ਇੱਥੋਂ ਆ ਗੰਦੇ ਨਾਲੇ ਦਾ ਪਾਣੀ ਐ ਨੂੰ ਆ ਜਾਣ ਡਿਆ ਵਾ, ਉਹ ਵੀ ਸਾਡੀ ਤਬਾਹੀ ਕਰਦਾ ਵਾ ਸਾਡਾ, ਉਹ ਵੀ ਬਹੁਤ ਨੁਕਸਾਨ ਹੋਣ ਡਿਆ ਸਾਡਾ। ਉਧਰ ਵੀ ਸਾਡੀਆਂ ਪੈਲੀਆਂ ਜਦੋਂ ਉਹ ਟੁੱਟ ਜਾਂਦਾ, ਸਾਨੂੰ ਉਧਰੋਂ ਨੁਕਸਾਨ ਹੋਣਾ ਨਹਿਰ ਵਾਲਾ ਸਾਡਾ। ਇਹ ਹੁਣ ਵੇਖੋ ਵੀ ਸਾਡਾ ਨਹਿਰ ਨੇ ਵੀ ਇਹਨਾਂ
ਕੀ ਕਹਿ ਸਕਦੇ, ਹੁਣ ਰੋਕ ਸਕਦਾ ਪਾਣੀ ਕਿ ਨਹੀਂ ਰੋਕ ਸਕਦਾ?
ਇਹ ਤੇ ਹੁਣ ਮਹਿਕਮਾ ਹੀ ਕਰ ਸਕਦਾ ਜੋ ਕਰ ਸਕਦਾ, ਬਾਕੀ ਅਸੀਂ ਤਾਂ ਸਾਥ ਦੇਵਾਂਗੇ ਜਿੰਨਾ ਕੁ ਕਰ ਸਕਦੇ ਹਾਂ ਇੱਥੇ।